ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਇਹ ਤਿੰਨ ਬਚਨ ਦੱਸਿਓ ਕਿੰਨਾ ਕਿੰਨਾ ਨੇ ਕਮਾਏ ਨੇ। ਸਤਿਗੁਰੂ ਆਖਦੇ ਨੇ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਕਹਿੰਦੇ ਉਹ ਆਪਣੀ ਜ਼ਿੰਦਗੀ ਵਿੱਚ ਕਦੇ ਦੁਬਿਧਾ ਵਿੱਚ ਨਾ ਭਾਈ ਪੈ ਜਾਈਂ। ਦੁਬਿਧਾ ਮਤਲਬ ਭੁਲੇਖਾ, ਭਰਮ। ਤੇ ਜੇ ਇਹਨੂੰ ਸੌਖਾ ਸਮਝਣਾ ਹੋਵੇ, ਸਤਿਗੁਰੂ ਕਹਿੰਦੇ ਦਰਿਆ ਵਿੱਚ ਦੋ ਬੇੜੀਆਂ ਉੱਤੇ ਪੈਰ ਰੱਖ ਕੇ ਮਤਾ ਸਮਝੇ ਕਿ ਤੂੰ ਪਾਰ ਲੱਗ ਜਾਏਗਾ। ਕਹਿੰਦੇ ਪਾਰ ਨਹੀਂ ਲੱਗ ਸਕਦਾ, ਕਹਿੰਦੇ ਵਿਚਾਲੇ ਡੁੱਬ ਜਾਏਗਾ। ਤੇ ਅੱਜ ਕੱਲ੍ਹ ਬਹੁਤ ਇਹ ਦੁਬਿਧਾ ਭਰਮ ਦੁਨੀਆ ਵਿੱਚ ਫੈਲਾਇਆ ਜਾ ਰਿਹਾ ਵਾ ਤੇ ਲੋਕ ਫਸਦੇ ਜਾ ਰਹੇ ਨੇ। ਜੇ ਕੋਈ ਸਿਰ ਘੁਮਾਉਂਦਾ ਤੇ ਲੋਕ ਉਹਦੇ ਮਗਰ ਲੱਗ ਜਾਂਦੇ। ਬਚੋ ਇਹਨਾਂ ਤੋਂ ਭਾਈ, ਸਤਿਗੁਰਾਂ ਨੇ ਵਰਜਿਆ ਹੋਇਆ। ਹਰ ਬਿਨ ਹੋਰ ਨਾ ਪੂਜੋ, ਕਹਿੰਦੇ ਕੇਵਲ ਉਸ ਹਰੀ ਦਾ, ਉਸ ਪਰਮਾਤਮਾ ਦਾ ਪੁਜਾਰੀ ਬਣੋ। ਮੜੈ ਮਸਾਣ ਨਾ ਜਾਈ, ਕਹਿੰਦੇ ਕਦੇ ਆਪਣੀ ਜ਼ਿੰਦਗੀ ਵਿੱਚ ਮੜੀ ਮਸਾਣ ਤੇ ਨਾ ਭਾਈ ਜਾਈਂ। ਇਹ ਸਤਿਗੁਰਾਂ ਦੇ ਤਿੰਨ ਬਚਨ।